ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਲਗਾਤਾਰ ਵੀਡੀਓ ਪੈ ਰਹੀਆਂ, ਜਿਵੇਂ ਮੈਂ ਤੁਹਾਨੂੰ ਕਹਿੰਦਾ ਸੀ 2867 ਦੀ ਪਾਈ, ਸਾਵਾ 7501 ਦੀ ਪਾਈ ਤੇ ਹੋਰ ਕਿਹੜੀ ਪਾਈ, 7425 ਦੀ ਪਾਈ ਕਵੇਰੀ ਸੀਡ ਦੀ। ਤੇ ਅੱਜ ਤੁਹਾਨੂੰ ਸਾਰਿਆਂ ਦਾ ਪਿਓ ਬਾਪ ਜਿਹਨੂੰ ਕਹਿ ਦਿੰਦੇ ਆਪਾਂ, ਉਹ ਝੋਨਾ ਦਿਖਾਉਣ ਲੱਗੇ ਆ। ਲੰਮੀ ਵੈਰਾਈਟੀ ਆ ਬਾਈ, 140 ਤੋਂ 150 ਦਿਨ ਲੈ ਜਾਂਦਾ। ਇੰਡੋ ਅਮੈਰੀਕਨ ਕੰਪਨੀ ਦਾ 1 ਲੱਖ 12। ਤੇ ਮੈਨੂੰ ਕਿੰਨੇ ਕੁ ਕਿੱਲੇ ਹੋਣੇ ਇਹ? 10 ਕਿੱਲੇ ਕਿ ਕਿੰਨੇ?
10 ਕਿੱਲੇ, 10 ਕਿੱਲੇ।
10 ਕਿੱਲੇ ਆ ਇਹ 1 ਲੱਖ 12 ਦੇ। ਪਿਛਲੀ ਵਾਰ ਵੀ ਲਾਏ ਸੀ ਬਾਈ ਨੇ ਤੇ ਨਜ਼ਾਰਾ ਦੇਤਾ ਸੀ।
ਇਹ ਆਪਾਂ ਇੱਕ ਹੋਰ ਦੇਖ, ਜਿੰਨੇ ਆਪਣੇ ਬੂਟੇ ਮਰ ਗਏ, ਆਪਣੇ ਤੋਂ ਬੂਟੇ ਆਪਾਂ ਲਾਏ ਨਹੀਂ, ਲਾਏ ਕੀ ਆਪਣੇ ਤੋਂ ਲੱਗੇ ਹੀ ਨਹੀਂ, ਕਿਉਂਕਿ ਕੰਮ ਜ਼ਿਆਦੇ ਸੀਗਾ, ਬੰਦਾ ਹੈ ਨਹੀਂ ਸੀ ਕੋਈ,
ਬੂਟੇ ਲੱਗੇ ਨਹੀਂ ਕਿਉਂਕਿ ਕੰਮ ਖਿੱਚਵਾਂ ਸੀ ਤੇ ਮੈਂ ਕਹਿੰਦਾ ਇਹਨਾਂ ਨੇ ਫਟਾਰ ਜ਼ਿਆਦੀ ਕਰੀ ਆ।
ਇਹਨੇ ਕਵਰ ਕਰ ਜਾਣਾ ਸਾਰੀ ਜਗ੍ਹਾ ਨੂੰ।
ਹਾਂ
ਇਹ ਮੰਜੇ ਮੰਜੇ ਜਿਹੜੇ ਡੱਬ ਸੀ ਉਹ ਦੇਖ, ਉਹਦੇ ਟਿੰਗਾਂ ਗਿਣ ਕੇ ਦੇਖ ਲੈ ਤੂੰ, ਆ ਲੈਬ ਗਿਣਦੇ, ਮੈਨੂੰ 28 29 ਟਿੰਗਾਂ ਨੇ ਉਹਦੀਆਂ।
ਹਾਂ, ਵੱਧ ਹੋਣੀਆਂ, 30 ਤੋਂ ਜ਼ਿਆਦੀਆਂ ਹੀ ਨੇ,
ਹਾਂ, ਤੇ ਮੈਂ ਕਮਾਲ ਮੰਨ ਗਿਆ ਵੀ ਬੂਟਾ ਲਾਉਣ ਦੀ ਲੋੜ ਹੀ ਨਹੀਂ ਪਈ, ਪਰ ਆਪਣੇ ਤੋਂ ਲੱਗਿਆ ਨਹੀਂ, ਆਪਾਂ ਵਡਿਆਈ ਨਹੀਂ ਹੈਗੀ ਵੀ ਲਾਇਆ ਨਹੀਂ, ਲੱਗਿਆ ਹੀ ਨਹੀਂ ਸਾਡੇ ਤੋਂ, ਟਾਈਮ ਹੀ ਨਹੀਂ ਲੱਗਿਆ।
ਲੱਗਿਆ ਹੀ ਨਹੀਂ। 1 ਲੱਖ 12 ਦੇ ਖੇਤ 'ਚ ਖੜੇ ਆ ਬਾਈ।
ਐਵੇਂ ਦੇ ਡੱਬ ਸੀ ਇਹ ਸਾਰੇ ਉੱਥੋਂ ਤੱਕ। ਇੱਕ ਕੋਈ ਪਤਾ ਕਿ ਜਿੱਦਣ ਇਹ ਲਾਇਆ ਉਦਣ ਇਹ ਹਵਾ ਚੱਲ ਪਈ ਸੀ, ਸਾਰਾ ਗੰਦ ਇਹਦੇ ਉੱਤੇ ਇਕੱਠਾ ਹੋ ਗਿਆ।
ਹਾਂ, ਇਹਦੇ ਤੁਹਾਨੂੰ ਮੇਨ ਮੇਨ ਗੱਲਾਂ ਦੱਸਦਾ ਵੀ ਤਾਂ ਜੋ ਤੁਸੀਂ ਵੀਡੀਓ ਐਂਡ ਤੱਕ ਦੇਖ ਲਿਓ। ਪਹਿਲੀ ਨੰਬਰ ਵੀ ਪਾਣੀ 3 ਨੰਬਰ ਹੈ ਜੀ। ਦੂਜੀ ਗੱਲ ਵੀ ਇਹ ਹੋਰ ਇੱਥੇ ਨਹਿਰੀ ਪਾਣੀ ਦਾ ਕੋਈ ਪ੍ਰਬੰਧ ਨਹੀਂ ਜੀ।
ਇੱਕੋ ਹੀ ਪਲਾਟ ਨੇ, ਦੋਨੇ ਇਕੱਠੇ ਪਲਾਟ ਨੇ। ਉਹ ਦੇਖ ਲੈ, ਉਹ ਇੱਕ ਦਿਨ ਪਹਿਲਾਂ ਲੱਗਿਆ, 2 ਦਿਨ ਪਹਿਲਾਂ ਲੱਗਿਆ, ਇਹ ਦੋ ਜਾਂ 3 ਦਿਨ ਬਾਅਦ ਚ ਲੱਗਿਆ।
ਹਾਂ, ਤੀਜੀ ਗੱਲ ਇਹ ਠੇਕੇ ਤੇ ਵਾਹਣ ਆ, ਕੋਈ ਆਪਦਾ ਨਹੀਂ ਹੈਗਾ ਬਾਈ, ਜਮਾਂ ਚੱਟਿਆ ਹੋਇਆ ਵਾਹਣ ਹੈ, ਨਾ ਕੋਈ ਇਹਦੇ 'ਚ ਰੂੜੀ ਪਈ ਹੈ ਮੈਨੂੰ ਲੱਗਦਾ, ਨਾ ਕੁਛ ਹੋਰ ਹੈ।
ਰੂੜੀ ਤਾਂ ਭੁੱਲ ਜਾ ਕਦੀ
ਹੈਂ, ਰੂੜੀ ਦਰਸ਼ਨ ਹੀ ਨਹੀਂ ਹੋਏ। ਤੇ ਐ ਮੰਨ ਲਓ ਵੀ ਸਦਾਬਹਾਰ ਵੈਰਾਈਟੀ ਹੈ ਇਹ, ਹਾਈਬ੍ਰਿਡ ਵੈਰਾਈਟੀ। ਪਿਛਲੀ ਵਾਰੀ ਇਹਨਾਂ ਦੇ ਵਿੱਚ ਨਾ ਉਹ ਬਾਹਲਾ ਜ਼ਿਆਦਾ ਆ ਗਿਆ ਸੀ, ਮਤਲਬ ਚੋਬਾ, ਸੀਡ ਡਿਫੈਕਟ।
ਚੋਬਾ
ਐਤਕੀ ਮੈਨੂੰ ਲੱਗਦਾ ਉਹ ਹੈ ਨਹੀਂਗਾ, ਹਨਾ?
ਨਾ
ਐਤਕੀ ਉਹ ਹੈ ਹੀ ਨਹੀਂ, ਨਾ ਮਾਤਰ ਹੀ ਹੈ। ਤੇ ਵਧੀਆ ਚੰਗੀ ਗੱਲ ਹੈ। ਤੇ ਇੱਕ ਇਹ ਵੈਰਾਈਟੀ ਹੈ ਜਿਹੜੀ ਇਹ ਬਾਸਮਤੀ ਦੇ ਵਿੱਚ ਮੁੱਛਲ ਦੇ ਵਿੱਚ ਰਲ ਕੇ ਵਿਕਦੀ ਹੈ ਤੇ ਰੇਟ ਇਹਦਾ 3000 ਪਲੱਸ ਹੀ ਲੱਗਦਾ, ਝਾੜ ਵੀ 70 ਮਣ ਤੋਂ ਉੱਤੇ ਹੁੰਦਾ। ਯਾਨੀ ਪਿਛਲੀ ਵਾਰ ਲੱਖ ਲੱਖ ਦਾ ਵੀ ਨਿਕਲਿਆ ਲੋਕਾਂ ਦਾ।
ਆਪਾਂ 70 ਦਾ ਨਿਕਲਿਆ ਪਿਛਲੀ ਵਾਰ, ਐਤਕੀ ਅਸੀਂ ਵੱਧ ਕੱਢ ਜਾਂਗੇ ਜਿਹੜੇ ਹਿਸਾਬ ਨਾਲ ਅਸੀਂ ਐਤਕੀ ਵੀ ਪਰਵਰਿਸ਼ ਕਰ ਲਈ।
ਲੈ ਹੁਣ ਮੈਨੂੰ ਚੰਗੀ ਤਰ੍ਹਾਂ ਇੱਧਰ ਮੂੰਹ ਕਰਕੇ ਦੱਸ ਵੀ ਪਿਛਲੀ ਵਾਰੀ ਕੀ ਰੇਟ ਲੱਗਿਆ ਸੀ?
ਪਿਛਲੀ ਵਾਰੀ ਆਪਣਾ 3385 ਰੁਪਏ
3385 ਦੜਾ ਲੱਗਿਆ।
ਦੜਾ ਲੱਗਿਆ ਸੀ।
ਕਿੰਨੇ ਕਿੱਲੇ ਸੀ? ਘੱਟ ਸੀ ਪਿਛਲੀ ਵਾਰੀ, ਹਨਾ?
ਪਿਛਲੀ ਵਾਰੀ ਆਪਣੇ ਕੋਲ 5 ਕਿੱਲੇ।
5 ਕਿੱਲੇ ਸੀ। ਤੇ ਕਿੰਨੇ ਕੁ ਦਾ ਲੱਖ ਤੋਂ ਟੱਪ ਗਿਆ ਸੀ ਕਿ ਨਾ?
ਹਾਂ, ਇਹੀ ਬਚਾ ਗਿਆ, ਦੂਜੇ ਨੇ ਮਰਵਾਤਾ ਸੀ।
ਲੱਖ ਤੋਂ ਟੱਪ ਗਿਆ। ਹਾਂ, ਲੱਖ ਤੋਂ ਝੋਨਾ ਟੱਪ ਗਿਆ ਪਾਈ।
ਇਹਦੀ ਆਪਣੇ ਵੀਡੀਓ ਵੀ ਪਈ ਆ, ਆਪਾਂ ਵੱਢਦੇ ਦੀ ਵੀਡੀਓ ਵੀ ਪਈ ਆ।
ਹਾਂ, ਮੈਂ ਲਿੰਕ ਵੀ ਅਟੈਚ ਕਰ ਦੂੰਗਾ। ਅਸੀਂ ਪਿਛਲੀ ਵਾਰੀ ਪਾਈ ਸੀ ਅਸੀਂ ਤੇ ਵਧੀਆ ਚੱਲੀ ਸੀ।
ਹਾਂ, ਵੀਡੀਓ ਪਈ ਆ, ਵੀਡੀਓ ਪਈ। ਪਿਛਲੀ ਵਾਰੀ ਨਾਲ ਐਤਕੀ ਕੱਦ ਜ਼ਿਆਦਾ ਕਰੂਗਾ ਮੈਨੂੰ ਲੱਗਦਾ,
ਕੱਦ ਵੀ ਤੇ ਐਤਕੀ ਰੰਗ ਵੀ ਸੋਹਣਾ।
ਰੰਗ ਵੀ ਸੋਹਣਾ। ਪਿਛਲੀ ਵਾਰ ਪਾਇਆ ਇਹਦੇ ਚ 8 ਕਿਲੋ ਜਿੰਕ,
ਤੇ ਇਹਦੇ ਚ ਪਾਇਆ ਦੱਸ ਮੈਨੂੰ ਮਾੜਾ ਜਿਹਾ ਕੀ ਕੀ ਹੈ? 8 ਕਿਲੋ ਜ਼ਿੰਕ 33%, ਯੂਰੀਆ
ਹਾਂ ਬਸ ਯੂਰੀਆ ਦੋ ਦੋ ਗੱਟੇ।
ਯੂਰੀਆ 2-2 ਗੱਟੇ ਪਾਏ ਆ ਬਾਈ।
ਇਹਦੇ ਹੁਣ ਮੇਰੀ ਆ ਝਾਕ ਸੀ ਵੀ ਇਹਨੂੰ ਪਾ ਦਈਏ, ਪਰ ਹੁਣ ਕਣੀਆਂ ਪੈਣ ਲੱਗ ਗਈਆਂ, ਹੁਣ ਆਪਾਂ ਪਾਉਂਦੇ ਨਹੀਂ ਇਹਨੂੰ, ਕਿਉਂਕਿ ਇਹਦੇ ਵਿੱਚ ਡੱਬ ਨੇ ਐਤਕੀ ਫੇਰ ਜਿਵੇਂ ਔੜ ਬਹੁਤ ਜ਼ਿਆਦਾ ਚੱਲਣ ਕਰਕੇ।
ਠੀਕ ਹੈ। ਕੋਈ ਪਦਾਨ ਫਟੇਰਾ
ਹਾਂ ਨਾ, ਉਹ ਤਾਂ ਆਪਾਂ ਪਾਉਂਦੇ ਨਹੀਂ, ਆਪਾਂ ਨੂੰ 4-5 ਸਾਲ ਹੋ ਗਏ ਪਦਾਨ ਤਾਂ ਆਪਾਂ ਪਾਉਂਦੇ ਨਹੀਂ।
ਚੱਕ, ਪਦਾਨ ਫਟੇਰਾ ਬਾਈ ਜਮਾਂ ਹੀ ਨਹੀਂ ਪਾਉਂਦੇ ਤੇ
ਕਲੋਰੋ ਜ਼ਰੂਰ ਪਾਉਂਦੇ ਆ ਐਤਕੀ, ਹਜੇ ਉਹ ਵੀ ਨਹੀਂ ਪਾਈ, ਹੁਣ ਲੋੜ ਨਹੀਂ ਪੈਂਦੀ ਕਿਉਂਕਿ ਇਦੋਂ ਪਹਿਲਾਂ ਪੈ ਜਾਂਦੀ, ਇਦੋਂ ਹੁਣ ਫਾਇਦਾ ਹੀ ਨਹੀਂ ਕੋਈ ਪਾਉਣ ਦਾ।
ਕਲੋਰੋ ਵੀ ਨਹੀਂ ਪਾਈ ਐਤਕੀ। ਤੇ ਕੁੱਲ ਮਿਲਾ ਕੇ ਯੂਰੀਆ ਤੇ ਜ਼ਿੰਕ ਪਾਈ ਆ ਤੇ ਪਟਾਸ਼ ਜ਼ਰੂਰ ਪਾਉਣਗੇ।
ਹੁਣ ਪਟਾਸ ਪਾਉਣੀ ਆ, ਪਟਾਸ ਜ਼ਰੂਰ ਪਾਉਣੀ ਆ।
ਹਾਂ, ਪਟਾਸ਼ ਪਾਉਣਗੇ ਜਾਂ ਸਪਰੇਅ ਕਰਨਗੇ, ਉਹ ਕਹਿੰਦੇ ਹਜੇ ਡਿਸਾਈਡ ਕਰਾਂਗੇ।
ਤੇ ਝੋਨਾ ਵਧੀਆ ਖੜਾ ਹੁਣ ਤੱਕ, ਬਾਬਾ ਨਜ਼ਰ ਨਾ ਲਾਵੇ। ਤੇ ਮੈਂ ਕਹਿੰਦਾ ਲੱਖ ਤੋਂ ਕੱਦ ਜ਼ਿਆਦਾ ਕਰੂ, ਡਿੱਗਣ ਦੀ ਸਮੱਸਿਆ ਆਊ ਹਨਾ ਫਿਰ।
ਕੱਦ ਵੱਧ ਕਰੂਗਾ ਐਤਕੀ ਇਹ। ਇਹਦੇ ਚ ਆਊਗੀ ਆਊਗੀ, ਕਿਉਂਕਿ ਇਹਦੇ ਪਤਾ ਕੀ ਆ, ਔੜ ਕਰਕੇ ਇਹਦੇ ਰੇਹ ਜ਼ਿਆਦੇ ਪੈ ਗਈ ਇਹਦੇ ਚ।
ਹਾਂ, ਰੇਹ ਜ਼ਿਆਦੀ ਪੈ ਗਈ, ਹੁਣ ਮੌਸਮ ਗਹਿਰਾ ਹੋ ਗਿਆ ਤੇ ਉਹਦੇ ਨਾਲ ਹਨਾ ਬਸ ਇਹਨੇ ਗਰੋਥ ਹੀ ਕਰਨੀ ਆ।
ਹਾਂ, ਇਹਨੂੰ 1.5 ਗੱਟਾ ਹੀ ਚਾਹੀਦਾ ਸੀ, 2.5 ਗੱਟੇ ਰੇਹ ਦੇ ਪੈ ਗਏ ਇਹਨੂੰ। ਇੱਕ ਗੱਟਾ ਵੱਧ ਹੀ ਸਮਝ ਇਹਨੂੰ ਪੈ ਗਿਆ।
ਫਿਰ ਮਤਲਬ ਇਹ ਮਾੜੇ ਪਾਣੀ ਦੀ ਵੈਰਾਈਟੀ ਹੈ।
ਆਹ ਦੇਖ, ਇਹਦੇ ਨਾਲ ਹੀ ਲੱਗਿਆ ਆਹ ਵਾਹਣ ਜਮਾਂ ਹੀ ਬਿਲਕੁਲ ਹੀ ਖਤਮ ਸੀ ਪਿਛਲੀ ਵਾਰ ਤਾਂ।
ਹਾਂ, ਤੇ ਠੇਕੇ ਤੇ ਵਾਹਣ ਆ ਬਈ ਇਹ, 45,000 ਨੂੰ ਠੇਕਾ ਇਹਦਾ, ਤੇ ਮੈਨੂੰ ਲੱਗਦਾ ਵੀ ਕੱਢਣ ਪਾਉਣ ਨੂੰ ਇਸ 'ਚ ਹੈਗਾ। ਜਿਹੜੇ ਲੋਕ 70 70 ਨੂੰ ਲੈ ਕੇ ਕਰੀ ਜਾਂਦੇ ਨੇ, ਉਹ ਤਾਂ ਫਿਰ ਹੁਣ ਤੁਹਾਨੂੰ ਕੀ ਕਹੀਏ।
ਯਾਰ ਆਹ ਵਾਹਣ ਬਿਲਕੁਲ ਖਤਮ ਸੀ, ਆਹ ਕਿਆਰਾ ਵੀ ਸਾਡਾ ਆ ਦਿਖਾ ਦੇ ਚੰਗੀ ਤਰ੍ਹਾਂ ਭਾਵੇਂ, ਉਹ ਦੇਖ, ਇਹ ਕਿਆਰਾ ਬਿਲਕੁਲ ਖਤਮ ਸੀ।
ਹਾਂ ਹਾਂ ਹਾਂ,
ਇਹ ਸਾਨੂੰ ਲੱਗਦਾ ਸੀ ਵੀ ਵਾਹੁਣਾ ਪਊ ਵਾਹੁਣਾ ਪਊ, ਪਰ ਇਹ ਮੈਂ ਵਾਹਿਆ ਨਹੀਂਗਾ, ਮੈਂ ਕੁਛ ਨਹੀਂ ਹੁੰਦਾ ਇਹਨੂੰ ਕਰਨ ਦਾ, ਤੇ ਪਰ ਇਹ ਵਿਕਾਸ ਵੱਧ ਕਰ ਗਿਆ।
ਇਹ ਮੈਨੂੰ ਲੱਗਦਾ ਉਹਦੇ ਨਾਲੋਂ ਵਧੀਆ ਰਹਿ ਜੂਗਾ, ਇਹਨੇ ਡਿੱਗਣਾ ਨਹੀਂ। ਹਾਂ, ਇਹ ਊਂ ਵੀ ਕੱਦ ਨਹੀਂ ਹੋਣਾ ਇਹਦਾ।
ਹਾਂ, ਇਹਦਾ ਕੱਦ ਨਹੀਂ ਹੋਣਾ ਇਹ, ਕਿਉਂਕਿ ਇਹ ਜ਼ੋਰ ਲਵਾ ਗਿਆ ਸੀ ਪਹਿਲਾਂ ਹੀ ਆਪਦਾ ਵੀ ਪਾਣੀ ਗਰਮ ਚ ਲਾ ਲਓ ਕੱਦੂ ਵੇਲੇ, ਉਦੋਂ ਗਰਮੀ ਜ਼ਿਆਦਾ ਸੀ।
ਹਾਂ,
ਇਹ ਪੱਟੀ ਨੂੰ ਕੋਈ ਫਰਕ ਨਹੀਂ ਪਿਆ, ਜਿਵੇਂ ਇਹ ਲਾਈ ਹੋਈ ਆ ਉਵੇਂ ਹੀ ਚੱਲ ਪਈ ਆ। ਉਹ ਦਰਖਤਾਂ ਥੱਲੇ ਤਾਂ ਨਾਲੇ ਰੇਹ ਨਹੀਂ ਪਾਈ ਹੋਈ, ਉਹ ਤਾਂ ਇਦੋਂ ਵੀ ਵੱਧ ਗਿਆ।
ਵਧੀਆ ਵੈਰਾਈਟੀ ਹੈ ਬਾਈ। 1 ਲੱਖ 12
ਪਾਣੀ ਦੀ ਪਰ ਮੇਰੀ ਉਹ ਪਰਵਸ਼ ਜ਼ਿਆਦੇ ਆ, ਪਾਣੀ ਮੈਂ ਸੁਕਾ ਸੁਕਾ ਲਾਉਣਾ।
ਟੰਗਾਂ ਵੈਸੇ ਇਹਦੀਆਂ ਹਨਾ ਦੱਲੂ ਇੰਨੀਆਂ ਨਹੀਂ ਹੈਗੀਆਂ ਜਿਵੇਂ ਆਪਾਂ 28 ਪੀ 67 ਦੀਆਂ ਕਹਿ ਦਈਏ।
ਨਹੀਂ ਨਹੀਂ, ਇਹਦੀਆਂ ਤਾਂ ਆਹ ਜ਼ਿਆਦੇ ਨੇ, ਪਿਛਲੀ ਵਾਰ ਇੰਨੀਆਂ ਵੀ ਨਹੀਂ ਸੀ।
ਅੱਛਾ,
ਪਿਛਲੀ ਵਾਰ ਇਹਦੀਆਂ 12 13 ਟੰਗਾਂ ਸੀ, ਐਤਕੀ ਇਹਦੀਆਂ 16 17 18 ਨੇ।
ਪਰ ਇਹਦੀ ਮੁੰਜਰ ਬਾਈ ਬਹੁਤ ਲੰਮੀ ਹੁੰਦੀ ਹੈ ਹਨਾ ਉਹਦੇ ਨਾਲ ਹੈ।
ਕੰਪੈਨ ਵਾਲਿਆਂ ਦੀ ਬੱਸ ਕਰਾ ਦੀ, ਕੰਪੈਨ ਵਾਲਾ ਵੱਢਦਾ ਨਹੀਂ ਸੀ ਪਿਛਲੀ ਵਾਰੀ, ਮੰਜਰ ਵੀ ਲੱਗ ਗਿਆ ਕੱਢਣੇ ਨੇ ਇਹ ਸਾਰੇ ਤੇ 60 ਦਿਨਾਂ ਦੇ ਹੋਣ ਵਾਲਾ ਝੋਨਾ।
ਹਾਂ, ਮੁੰਜਰ ਵੀ ਬਹੁਤ ਲੰਮੀ ਸੀ।
ਇਹ 20 ਤਰੀਕ ਦਾ ਝੋਨਾ ਲੱਗਿਆ ਆਪਣਾ, 20 ਜੂਨ ਦਾ।
ਅੱਛਾ, 20 ਜੂਨ ਦਾ ਲੱਗਿਆ ਇਹ।
20 ਜੂਨ ਦਾ ਲੱਗਿਆ ਤੇ 60 ਦਿਨਾਂ ਦਾ ਇਹ ਹੋਣ ਵਾਲਾ, ਤੇ ਖੁਰਾਕ ਇਹਨੂੰ ਪੂਰੀ, ਇਹਨੂੰ ਸਪਰੇਅ ਕਰਨੀ ਹੈ ਬਸ ਹੁਣ ਇੱਕ ਗੋਹ ਵਾਲੀ, ਜੇ ਉਹ ਵੀ ਹਜੇ ਲੋੜ ਨਹੀਂ ਜੇ ਮੀਂਹ ਪੈ ਗਿਆ।
ਕੋਈ ਵੀਰੇ ਫੰਗੀ ਸਾਈਡ ਨਹੀਂ, ਉਹੀ ਮਸ਼ਹੂਰੀਆਂ ਕਰੀ ਜਾਂਦੇ ਨੇ, ਫੰਗੀ ਸਾਈਡ ਪਾ ਦਿਓ, ਐਂ ਕਰ ਦਿਓ, ਉਹ ਕਰ ਦਿਓ।
ਨਾ ਨਾ, ਇਹਦੇ ਆਪਾਂ ਕੁਛ ਨਹੀਂ ਪਾਇਆ,
ਆਹ ਮਾੜੇ ਪਾਣੀ ਵਾਲੇ ਆ ਤੁਹਾਨੂੰ ਜਮਾਂ ਲਾਈਵ ਦਿਖਾਤੀ,
ਪਰ ਇੱਕ ਤਜਰਬਾ ਜ਼ਰੂਰ ਕੀਤਾ ਵੀ ਇਹਨੂੰ ਆਪਾਂ ਪਾਣੀ ਇੰਨੇ ਔੜ ਦੇ ਵਿੱਚ ਵੀ ਬੱਤਰਾਂ ਦੇ ਤੇ ਹਿਸਾਬ ਨਾਲ ਲਾਏ ਨੇ, ਪਤਲਾ ਪਤਲਾ ਪਾਣੀ ਲੈ, ਫਾਲਤੂ ਪਾਣੀ ਨਹੀਂ ਆਪਣੇ ਪੈਣ, ਪੂਰਾ ਹੀ ਨਹੀਂ ਸੀ ਆਉਂਦਾ, ਪੂਰਾ ਨਹੀਂ ਸੀ ਆਉਂਦਾ,
ਪਾਣੀ ਲਾਇਆ ਹੀ ਨਹੀਂ ਮਤਲਬ। ਹਾਂ, ਬੱਤੀਆਂ ਬਣ ਜਾਂਦਾ ਸੀ, ਮੁੜ ਕੇ ਐ ਮਸਾ ਲਾਉਣਾ ਪੈਂਦਾ ਸੀ ਵੀ ਲਾ ਦਈਏ।
ਕਿਉਂਕਿ ਇਹ 20 22 ਕਿੱਲੇ ਆਪਣੇ ਕੋਲ ਇੱਕ ਮੋਟਰ ਤੇ ਇੱਥੇ ਆਪਾਂ ਝੋਨਾ ਲਾਉਂਦੇ ਕਿਹਦਾ ਪਾਣੀ ਪੂਰਾ ਕਰਦੇ।
ਹਾਂ, ਉਹ ਮੋਟਰ ਹੈ ਬਈ ਇੱਕ,
ਨਰਮਾ ਨੁਰਮਾ ਐਤਕੀ ਸਾਰਾ ਵਾਹ ਕੇ ਆਪਾਂ 74 25 ਲਾਤਾ ਉਹ।
ਉਹ ਦੇਖ, ਆਹ ਨਰਮੇ ਵਾਲੇ ਵਾਹਨ ਸੀ ਉਹ ਸਾਰੇ, ਸਾਡੇ ਪਿੰਡ ਵੀ ਲਾਏ ਨੇ, ਉਹ ਰੋਈ ਜਾਂਦੇ ਨੇ, ਤਰੇੜਾਂ ਪੱਟੀ ਜਾਂਦੀਆਂ।
ਆ ਜਾ ਇੱਧਰ ਦੀ ਆ ਜਾ, ਤੈਨੂੰ ਵੈਰਾਈਟੀ ਹੋਰ ਦਿਖਾ ਦੇ।
ਇੱਕ ਵੈਰਾਈਟੀ ਦੀ ਹੋਰ ਤੁਹਾਨੂੰ ਵੀਡੀਓ ਦਿਖਾਵਾਂਗੇ ਬਈ। ਬਾਕੀ ਇਹ ਦੋਨੇ ਵੈਰਾਈਟੀਆਂ ਤਿੰਨ ਚਾਰ ਜਿੰਨੇ ਨੇ ਮੈਂ ਵੀਡੀਓ ਪਾਉਣਾ 17 18 ਦੀਆਂ, ਉਹ ਲਗਾਤਾਰ ਵੀਡੀਓ ਪਾਵੇਂ ਰਵਾਂਗੇ। ਤੇ ਸਟੋਰੀ ਸ਼ੇਅਰ ਸਬਸਕ੍ਰਾਈਬ ਕਰ ਲਿਓ ਜੀ, ਇਹ ਮੇਰਾ ਕਹਿਣਾ ਫਰਜ਼ ਹੁੰਦਾ, ਬਾਕੀ ਕਰਨਾ ਤੁਹਾਡਾ ਨਾ ਕਰਨਾ। ਕਮੈਂਟ ਜ਼ਰੂਰ ਕਰਿਓ ਵੀ ਤੁਸੀਂ ਇਹ ਵੈਰਾਈਟੀ ਲਾਈ ਹੈ ਜਾਂ ਨਹੀਂ ਲਾਈ।
ਮਿਹਨਤ ਕਰੋਗੇ ਤਾਂ ਫਸਲ ਹੋਊਗੀ, ਜੇ ਮਿਹਨਤ ਨਹੀਂ ਕਰਦੇ ਚਾਹੇ ਜਿਹੜੀ ਮਰਜ਼ੀ ਵੈਰਾਈਟੀ ਲਾ ਲੈਣ।
ਹਾਂ, ਬਾਕੀ ਵਾਹਣ ਦੀ ਵੀ ਮੰਨੇ ਦੀ ਗੱਲ ਹੁੰਦੀ ਹੈ ਨਾ।
ਵਾਹਣ ਫਿਰ ਜੇ ਬੰਦਾ ਮਿਹਨਤ ਕਰੂਗਾ ਵਾਹਣ ਵੀ ਮੰਨਣ ਲੱਗ ਜਾਂਦਾ।
ਜੇ ਹੁਣ ਤੂੰ ਇੱਥੇ ਭੈਣ 11 21 ਲਾ ਦੇਂਗਾ, ਕਿਵੇਂ ਹੋ ਜੂਗੀ? ਉਹ ਨਹੀਂ ਹੋਊਗੀ।
ਉਹ ਤਾਂ ਯਾਰ ਐਡਾ ਪਾਗਲ ਥੋੜਾ ਹੁੰਦਾ।
ਹਾਂ, ਵਾਹਣ ਤੇ ਪਾਣੀ ਨੂੰ ਦੇਖ ਕੇ ਆਪਦਾ ਚੂਜ਼ ਕਰੋ।
ਔੜ ਦੇ ਵਿੱਚ ਤਜਰਬਾ ਕੰਮ ਕਰਦਾ, ਕੋਈ ਕੰਮ ਚੀਜ਼ ਨਹੀਂ ਕੰਮ।
ਹਾਂ,
ਹੁਣ ਇਹ ਚ ਪਾਣੀ ਡੁਬੋ ਡੁਬੋ ਕਿਤੇ ਬੂਟੀ ਮੱਚ ਜਾਣੇ ਸੀ ਮਾੜੇ ਪਾਣੀ 'ਚ,
ਬਸ
ਇਹਨੂੰ ਬੱਤਰਾਂ ਦਾ ਪਾਣੀ ਲਾਓ।
ਸੁਕਾ ਕੇ ਜਮਾਂ ਬੱਤਰਾਂ ਦਾ ਪਾਣੀ ਲਾਇਆ।
ਤੇ ਮਾਹੌਲ ਤੁਹਾਡੇ ਜਮਾ ਸਾਹਮਣੇ ਆ, ਕੋਈ ਝੂਠ ਨਹੀਂ, ਕੋਈ ਕੁਛ ਨਹੀਂ।
ਕੱਖਾਂ
ਪਿਛਲੇ ਸਾਲ ਵੀ ਅਸੀਂ ਸੇਮ ਇਸੇ ਖੇਤ ਦੀ ਵੀਡੀਓ ਪਾਈ ਸੀ, ਤੁਸੀਂ ਚੈੱਕ ਕਰ ਸਕਦੇ ਹੋ।
ਕੱਖ ਇਦੋਂ ਪਹਿਲਾਂ ਆ ਵੱਟਾਂ ਤੇ ਆਪਾਂ ਲੰਘ ਨਹੀਂ ਸਕਦੇ, ਰੇਹ ਕਹਿੰਦਾ ਸੀ ਤੂੰ ਕੱਖ ਨਹੀਂ ਕੱਢਦਾ ਕੱਢਦਾ। ਆਪਾਂ ਅੱਜ 8 ਦਿਨ ਹੋਏ ਨੇ, ਆਪਾਂ ਖਾਲ ਵੀ ਲੱਗ ਕਰਤੇ ਸਭ।
ਖਾਲ ਵੀ ਵਧੀਆ ਬਣਾਤੇ ਚੱਲ।
ਆਪਾਂ ਕਰਤੀ ਸਾਰਿਆਂ ਤੇ ਰਾਉਂਡ ਅਪ। ਹੁਣ ਇਹ ਕਣਕ ਬੀਜਣ ਤੱਕ ਲੋੜ ਨਹੀਂ ਆਪਾਂ ਨੂੰ। 4003 ਨੰਬਰ ਵੈਰਾਈਟੀ ਆ, ਉਹ ਕਿਹੜੀ ਐ ਇਹ ਨਹੀਂ ਪਤਾ ਮੈਨੂੰ ਕਿਹੜਾ ਬੀਜ ਹੈ ਕਿਹੜਾ ਨਾ। ਜਿਹੜੀ 4003 ਵੱਜਦੀ ਉਹ ਆ।
4003 ਕਿਹੜੀ ਕੰਪਨੀ ਦੀ ਹੈ?
ਪਤਾ ਨਹੀਂ, ਨਵਾਂ ਆਇਆ ਵੀ ਇਹ ਆਪਣੇ ਉਹਨਾਂ ਦਾ ਹੈ, ਬਲਜਿੰਦਰ ਨੇ, ਬਲਜਿੰਦਰ ਦਾ ਖੇਤ ਹੈ।
ਇਹ ਭੈਣ ਕਿਵੇਂ ਜਿਹੀ ਦੀ ਹੋਵੇ?
ਪਤਾ ਨਹੀਂ ਕਿਹੜੇ ਹਿਸਾਬ ਦੀ ਹੈ।
ਕੱਦ ਕੁੱਦ ਜਮੀ ਨਹੀਂ ਹੈਗਾ ਨਾ ਇਹਦਾ।
ਇਹ ਲੱਗੇ ਨੂੰ 30 ਕੁ ਦਿਨ ਹੋ ਗਏ।
ਰੇਹ ਰੂ ਤਾਂ ਪੂਰੀ ਤੁੰਨੀ ਹੋਈ ਹੈ ਬੰਦੇ ਨੇ।
ਇਹਨੇ ਚਾਰ ਚਾਰ ਗੱਟੇ।
ਦੱਸੀ ਜਾਂਦੀ ਹੈ ਦੇਖ।
ਹਾਂ, ਚਾਰ ਗੱਟੇ ਨਹਿਰ ਦਾ ਪਾਣੀ, ਕਿਉਂਕਿ ਇਹਨਾਂ ਦਾ ਪਿੱਛੇ ਪਾਣੀ ਹੈ, ਸਾਰਾ ਪਾਣੀ ਇੱਥੇ ਲਿਆਉਂਦਾ।
ਨਹਿਰ ਦਾ ਪਾਣੀ ਤੇ ਊਂ ਵੀ ਇਹ ਟਿੱਬਾ ਆ ਗਿਆ ਬਈ ਆ ਥੱਲੇ ਨਿਆਈ ਵਾਲਾ ਵਾਹਣ।
ਇਹ ਇੱਥੇ ਤਾਂ।